ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਸਵਾਗਤ ਹੈ ਜੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਦੇ ਮੰਚ ਦੇ ਉੱਤੇ। ਤੁਸੀਂ ਜਾਣਦੇ ਹੋ ਕਿ ਅੱਜ ਸਾਡੀ ਗੱਲ ਚੱਲ ਰਹੀ ਹੈ binnu dhillon ਹੋਰਾਂ ਦੇ ਨਾਲ। ਢਿੱਲੋਂ ਸਾਹਿਬ, ਬ੍ਰੇਕ ਤੇ ਜਾਣ ਤੋਂ ਪਹਿਲਾਂ ਅਸੀਂ ਉਹ ਥੀਏਟਰ ਬਾਰੇ ਗੱਲ ਕਰ ਰਹੇ ਸੀ ਜੀ।
ਜੀ
ਤੁਹਾਡਾ ਇੱਕ ਓਵਰਸੀਜ਼ ਜਿਹੜਾ ਨਾਟਕ ਹੈਗਾ ਆ ਨੌਟੀ ਬਾਬਾ ਇਨ ਟਾਊਨ, ਬਹੁਤ ਜ਼ਿਆਦਾ ਹਿੱਟ ਹੋਇਆ, ਬਹੁਤ ਜ਼ਿਆਦਾ ਉਹਦੀਆਂ ਟਿਕਟਾਂ ਵਿਕੀਆਂ ਨੇ, ਲੋਕਾਂ ਨੇ ਪੈਸੇ ਖਰੀਦ ਕੇ ਦੇਖਿਆ ਹੈਗਾ ਹੈ ਜੀ।
ਜੀ, ਬਿਲਕੁਲ ਜੀ,
ਥੋੜ੍ਹਾ ਜਿਹਾ ਮੈਨੂੰ ਲੱਗਦਾ ਇਸ ਮੰਚ ਤੇ ਉਹਦੇ ਬਾਰੇ ਚਾਨਣ ਜ਼ਰੂਰ ਪਾਓ।
ਬਿਲਕੁਲ ਬਿਲਕੁਲ ਜੀ। ਅਸੀਂ ਹੁਣ ਪਿੱਛੇ ਜਿਹੇ, ਬਲਕਿ ਲਾਸਟ 9 ਤਰੀਕ ਨੂੰ ਹੀ ਅਸੀਂ ਵਾਪਸ ਆਏ ਹਾਂ ਜੀ। ਕੈਨੇਡਾ ਵਿੱਚ ਸਾਡੇ ਸ਼ੋਅ ਸੀਗੇ ਨੌਟੀ ਬਾਬਾ ਇਨ ਟਾਊਨ ਦੇ, ਤੇ ਮੈਂ ਕਹੂੰਗਾ ਅੱਜ ਤੱਕ ਦਾ ਸਭ ਤੋਂ ਸਕਸੈਸਫੁਲ ਸ਼ੋਅ।
ਹੂੰ ਹੂੰ ਉਹ ਲਿਖਿਆ ਵੀ ਤੁਸੀਂ ਆ, ਡਾਇਰੈਕਟ ਵੀ ਤੁਸੀਂ ਕੀਤਾ।
ਹਾਂਜੀ ਹਾਂਜੀ ਹਾਂਜੀ, ਉਹ
ਪਹਿਲਾ ਪਹਿਲਾ ਸ਼ੋਅ ਆ ਤੁਹਾਡਾ ਜੀ ਜਿਹੜਾ ਲਿਖਿਆ ਤੇ ਡਾਇਰੈਕਟ?
ਲਿਖਿਆ ਤੇ ਡਾਇਰੈਕਟ ਕੀਤਾ ਜੋ ਪਹਿਲਾ ਸ਼ੋਅ ਹੈ ਮੇਰਾ। ਤੇ ਪਰ ਬਾਕੀ ਮੈਂ ਇਕੱਲਾ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ, ਮੈਂ ਤੁਹਾਨੂੰ ਫਰੈਂਕਲੀ ਦੱਸਦਾ ਜੀ, ਸਾਰਿਆਂ ਦੀਆਂ ਇਨਪੁਟਸ ਵਿੱਚ ਹੈਗੀਆਂ ਸੀਗੀਆਂ। 9 ਮੇਰਾ ਲਾਇਆ ਦਿੱਤਾ ਗਿਆ ਸਾਰੀ ਟੀਮ ਵੱਲੋਂ ਵੀ ਤੁਸੀਂ ਛਾ ਜਾਓ, ਹਨਾ। ਸਾਰਿਆਂ ਦੇ ਇਨਪੁਟ ਸੀ, ਸਾਰੇ ਵਾਹਦ ਕਲਾਕਾਰ ਨੇ ਜੀ, ਆਪਦੇ ਆਪਦੇ ਫਨ ਦੇ ਮਾਹਰ ਸੀਗੇ। ਅਸੀਂ 9 ਜਣਿਆਂ ਦੀ ਟੀਮ ਸੀਗੀ ਜੀ। ਤੇ ਬਾਕੀ ਮੈਂ ਕਰੈਕਟਰ ਇਦਾਂ ਦੇ ਚੂਜ਼ ਕੀਤੇ ਜੀ, ਉਹਨਾਂ ਨੇ ਆਲਰੇਡੀ, ਜਿਵੇਂ ਅਸੀਂ 9 ਜਾਣੇ ਸੀ, ਅਸੀਂ 27 ਕਰੈਕਟਰ ਕਰਕੇ ਆਏ ਜੀ ਆਲਮੋਸਟ ਉਧਰ, ਤਿੰਨ ਤਿੰਨ ਕਰੈਕਟਰ। ਤੁਸੀਂ ਦੇਖੋ ਵੀ 9 ਜਣਿਆਂ ਦੀ ਟੀਮ ਗਈ ਤੇ ਲੋਕਾਂ ਨੂੰ ਪੂਰੇ 3 ਘੰਟੇ ਫੁੱਲ ਐਂਟਰਟੇਨ ਕੀਤਾ ਸੀ।
ਨਹੀਂ, ਚਰਚਾਵਾਂ ਉਹਦੀਆਂ ਪੰਜਾਬ 'ਚ ਵੀ ਹੈਗੀਆਂ ਨੇ ਜੀ, ਮਤਲਬ ਇੱਥੇ ਕਦੋਂ ਕਰੋਗੇ, ਮੇਰਾ ਸਵਾਲ ਇਹ ਹੈ ਜੀ।
ਨਹੀਂ ਨਹੀਂ ਨਹੀਂ, ਅੱਛਾ, ਇੱਥੇ ਅਸੀਂ ਹੁਣ ਸਾਡਾ ਪਹਿਲਾ ਹੈਗਾ ਜੀ, ਅਸੀਂ ਇੰਗਲੈਂਡ ਤੋਂ ਸ਼ੁਰੂ ਕਰਨਾ ਜੀ 23 ਆਫ ਫੈਬਰੂਅਰੀ ਤੋਂ, ਇੰਗਲੈਂਡ then America ਜੀ, ਤੇ ਫਿਰ ਅਸੀਂ ਆਸਟ੍ਰੇਲੀਆ ਕਰਕੇ ਫਿਰ ਇੱਥੇ ਸਾਡੇ ਸ਼ੋਜ਼ ਦਾ ਪਲਾਨ ਹੈਗਾ ਜੀ।
ਉਹ ਕਹਿੰਦੇ ਜੀ ਪੰਜਾਬ ਦੇ ਬਾਬਿਆਂ ਤੇ ਉਹ 'ਚ ਬਹੁਤ ਤਵਾ ਲਾਇਆ, ਕਿਤੇ ਇੱਥੇ ਬਾਬੇ ਤੁਹਾਨੂੰ ਉਲਟਾ ਨਾ ਪੈ ਜਾਣ।
ਨਹੀਂ ਨਹੀਂ, ਬਿਲਕੁਲ, ਪਤਾ ਕੀ ਚੱਕਰ ਹੈ, ਜਦੋਂ ਤੱਕ ਸਾਡੇ ਦਰਸ਼ਕ ਜਾਂ ਸਾਨੂੰ ਚਾਹਣ ਵਾਲੇ ਸਾਡੇ ਨਾਲ ਨੇ ਜੀ, ਅਸੀਂ ਸੱਚ ਦੀ ਆਵਾਜ਼ ਪਿੱਛੇ ਖੜੇ ਹਾਂ ਜੀ। ਅਸੀਂ ਦੇਹਧਾਰੀ ਗੁਰੂ ਜਿਹੜੇ ਲੋਕਾਂ ਨੂੰ ਠੱਗਦੇ ਨੇ ਜੀ, ਤੇ ਕਿਸੇ ਪਾਰਟਿਕੂਲਰ ਬਾਬੇ ਬਾਰੇ ਅਸੀਂ ਤਵਾ ਨਹੀਂ ਲਾਇਆ ਜੀ। ਤੇ ਉਹ ਤਾਂ ਇਹ ਵੀ ਜਿਹੜੇ ਜਿੱਦਾਂ ਤਾਂਤਰਿਕ ਉਧਰ ਬਹੁਤ ਜ਼ਿਆਦਾ ਨੇ, ਜਿਹੜੇ ਐਡੀ ਜ਼ਿਆਦਾ ਅਵੇਅਰਨੈਸ ਹੈ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ, ਤੇ ਉਧਰ ਤੁਸੀਂ ਪਹਿਲਾਂ ਕ੍ਰੈਡਿਟ ਕਾਰਡ ਘਸਾਓ, then question ਕਰੋ, ਫਿਰ ਅਸਲੀ ਬਾਬਾ ਬੋਲਦਾ ਵੀ ਹੁਣ ਤੁਹਾਡਾ ਕੁਐਸਚਨ ਕੀ ਹੈ। ਪਹਿਲਾਂ ਤੁਹਾਡੇ ਅਕਾਊਂਟ 'ਚੋਂ ਪੈਸੇ ਚਲੇ ਜਾਂਦੇ ਨੇ। ਇਦਾਂ ਦਾ ਉੱਥੇ ਚੱਲ ਰਿਹਾ ਸੀਗਾ ਤੇ ਰੇਡੀਓ ਟਾਕ ਚੱਲ ਰਹੀ ਸੀ ਸਾਡੇ ਜਾਣ ਤੋਂ ਪਹਿਲਾਂ ਵੀ ਕੋਈ ਵੀ ਜਿਹੜਾ ਤਾਂਤਰਿਕ ਹੈ ਜਾਂ ਕੋਈ ਵੀ ਬਾਬਾ ਹੈ, ਆ ਕੇ ਸਾਬਤ ਕਰੋ, ਕੋਈ ਵੀ ਆਪਦੀ ਕੋਈ ਜੌਹਰ ਦਿਖਾਓ ਤੁਸੀਂ ਆ ਕੇ, ਤੇ ਸਾਡੇ ਤੋਂ 1.5 ਲੱਖ ਡਾਲਰ ਲਓ। ਤੇ ਉਹ ਹੌਟ ਸੀਗਾ, ਫਿਰ ਅਸੀਂ ਉਹਨੂੰ ਮੈਨੂੰ ਪਤਾ ਸੀ ਵੀ ਇਹ ਹੌਟ ਹੈ ਕੰਮ, ਤੇ ਉਸ ਤਰ੍ਹਾਂ ਦਾ ਫਿਰ ਅਸੀਂ ਉਹਦੇ ਵਿੱਚ ਥੋੜਾ ਜਿਹਾ ਦਿਮਾਗ 'ਚ ਵੈਸੇ ਵੀ ਗੰਭੀਰ ਹੈ।
ਹੂੰ ਹੂੰ ਨਹੀਂ, ਇਹ ਮੁੱਦਾ ਮੈਨੂੰ ਲੱਗਦਾ ਵੈਸੇ ਵੀ ਬਹੁਤ ਗੰਭੀਰ ਹੈਗਾ ਜੀ ਪੰਜਾਬ ਜੇ ਅਸੀਂ ਦੇਖੀਏ।
ਬਿਲਕੁਲ ਬਿਲਕੁਲ ਬਿਲਕੁਲ, ਪੰਜਾਬੀਆਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਜੀ ਵੀ ਜਿਹੜੀਆਂ ਮਾਈਆਂ ਜਾਂ ਜਿਹੜੇ ਬਜ਼ੁਰਗ ਤੁਸੀਂ ਘਰੇ ਸੋਟੀ ਲੈ ਕੇ ਤੁਰਦੀਆਂ ਨੇ, ਘਰੇ ਵੀ ਝਾੜੂ ਨਹੀਂ ਲਾਉਂਦੀਆਂ, ਆਪਦੇ ਬਿਮਾਰ ਪਏ ਪੁੱਤ ਨੂੰ ਜਾਂ ਆਪਦੇ ਬਿਮਾਰ ਪਏ ਪਤੀ ਨੂੰ ਚੱਕ ਕੇ ਪਾਣੀ ਦਾ ਗਲਾਸ ਨਹੀਂ ਫੜਾਉਂਦੀਆਂ, ਕਾਜੂਆਂ ਵਾਲੀ ਖੀਰ ਲੈ ਕੇ ਬਾਬਿਆਂ ਦੇ ਡੇਰੇ ਤੇ ਜਾ ਕੇ ਉਹਨਾਂ ਦੀਆਂ ਲੱਤਾਂ ਘੁੱਟਦੀਆਂ ਨੇ, ਤਾਂ ਮੇਰੇ ਹਿਸਾਬ ਨਾਲ ਇਹ ਇੱਕ ਗੰਭੀਰ ਮੁੱਦਾ ਜੀ।
ਅੱਛਾ, ਇਹ ਗੱਲ ਕਿੰਨੀ ਕੁ ਸੱਚੀ ਹੈਗਾ ਜੀ, ਆਮ ਤੌਰ ਤੇ ਕਿਹਾ ਜਾਂਦਾ ਹੈ, ਸਮਝਿਆ ਜਾਂਦਾ ਹੈ ਕਿ ਜੇਕਰ ਤੁਸੀਂ ਹਿੱਟ ਹੋਣਾ ਹੈਗਾ ਹੈ, ਖਾਸ ਤੌਰ ਤੇ ਪੰਜਾਬੀ ਜਿਹੜੀ ਐਂਟਰਟੇਨਮੈਂਟ ਇੰਡਸਟਰੀ ਹੈਗੀ ਆ, ਉਹਦੇ ਵਿੱਚ ਸਭ ਤੋਂ ਸੌਖਾ ਰੂਪ ਹੈ ਕਿ ਕਮੇਡੀਅਨ ਬਣ ਜਾਓ।
ਜੀ ਜੀ, ਨਹੀਂ ਮੈਂ ਸਮਝਦਾ ਜੀ, ਮੈਂ ਐਕਚੁਅਲੀ ਕਮੇਡੀਅਨ ਨਹੀਂ ਸੀਗਾ। ਮੈਂ ਤਾਂ ਇੱਧਰਲੇ ਪਾਸੇ ਪਹਿਲਾਂ ਮੇਰੇ ਤੁਹਾਡੇ ਜ਼ੀ ਦੇ ਉੱਤੇ ਸਰਹੱਦ, ਲੋਰੀ, ਮੰਜੀ ਤੇ ਜਗਜੀਤ, ਗਾਉਂਦੀ ਧਰਤੀ, ਸਰਨਾਮਾ, ਪਰਛਾਵੇਂ, ਪ੍ਰੋਫੈਸਰ ਮਨੀ ਪਲਾਂਟ ਹੈ ਨਾ, ਸਭ ਤੋਂ ਪਹਿਲਾਂ ਮੈਂ ਕੀਤਾ ਸੀਗਾ ਪ੍ਰੋਫੈਸਰ ਮਨੀ ਪਲਾਂਟ ਜੀ ਆਪਣੇ ਜਸਪਾਲ ਭੱਟੀ ਹੋਣਾ ਨਾਲ, ਤੇ ਮੈਂ ਤਾਂ ਸੰਜੀਦਾ ਕਿਸਮ ਦੇ ਰੋਲ ਕਰਦਾ ਹੁੰਦਾ ਸੀਗਾ ਜੀ, ਬਿਲਕੁਲ ਸੰਜੀਦਾ ਤਰ੍ਹਾਂ ਦਾ ਐਕਟਰ ਸੀਗਾ।
ਹੂੰ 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 ਉਹ ਲੋਰੀ ਵਾਲਾ ਰੋਲ ਮੈਨੂੰ ਹਾਂ ਬਹੁਤ ਵਧੀਆ ਲੱਗਦਾ ਜੀ।
ਹਾਂਜੀ, ਤਾਰੀ, ਹਾਂਜੀ ਤਾਰੀ, ਹਾਂਜੀ ਲੋਰੀ ਦਾ ਮੈਂ ਐਕਚੁਅਲੀ ਕਰੈਕਟਰ ਕਰਦਾ ਹੁੰਦਾ ਸੀ। ਆਮ ਲਾਈਫ ਦੇ ਵਿੱਚ ਮੈਂ ਥੋੜਾ ਜਿਹਾ, ਜਿਹੜੀ ਸਾਡੀ ਮਹਿਫਲ ਹੁੰਦੀ ਸੀ ਯੂਨੀਵਰਸਿਟੀ ਪੜ੍ਹਦੇ ਹੁੰਦੇ ਤਾਂ 10-20 ਜਾਣੇ ਬੈਠ ਜਾਣੇ, ਤਾਂ ਅਸੀਂ ਹਾਸੇ ਠੱਠੇ ਵਾਲੀਆਂ ਗੱਲਾਂ ਕਰਨੀਆਂ, ਉਦਾਂ ਸੀਗਾ। ਤੇ ਉਸ ਤੋਂ ਬਾਅਦ ਬਸ ਮੈਨੂੰ ਪਹਿਲੀ ਵਾਰੀ ਮੈਂ ਪ੍ਰੋਫੈਸਰ ਮਨੀ ਪਲਾਂਟ ਕੀਤਾ ਜੀ, ਤੇ then ਉਸ ਤੋਂ ਬਾਅਦ ਭਗਵੰਤ ਮਾਨ ਉਹਨਾਂ ਦਾ ਪਲੇ ਸੀਗਾ ਜੀ ਓਵਰਸੀਜ਼, ਉਹ ਮੇਰੇ ਵੀਜ਼ੇ ਵੂਜ਼ੇ ਲੱਗੇ ਹੋਏ ਸੀ, ਉਹਨਾਂ ਨੇ ਉਸ ਕਰਕੇ ਪਾ ਲਏ ਵੀ ਐਕਟਰ ਤਾਂ ਠੀਕ ਹੈ ਚੱਲ ਪਾ ਲੈਂਦੇ ਹਾਂ। ਫਿਰ ਉਦੋਂ ਬਾਅਦ ਜਾ ਕੇ ਉਹਨਾਂ ਨੇ ਦੇਖਿਆ ਤੂੰ ਕਰੀ ਬੜਾ ਵਧੀਆ ਲੈਂਦਾ ਯਾਰ, ਕਮੇਡੀ ਬੜੀ ਵਧੀਆ ਕਰਦਾ। ਤਾਂ ਉਸ ਤੋਂ ਬਾਅਦ ਮੇਰਾ ਇਹ ਦੌਰ ਸ਼ੁਰੂ ਹੋਇਆ। ਪਰ ਮੈਂ ਜਾਣਬੁੱਝ ਕੇ ਇੱਧਰ ਛਾਲ ਨਹੀਂ ਮਾਰੀ ਵੀ ਚਲੋ ਜਿੱਦਾਂ ਨਾ ਤੁਸੀਂ ਦੇਖਿਆ ਹੋਣਾ ਸਾਈਕਲਿੰਗ 'ਚ ਬੜੇ ਘੱਟ ਨੇ, ਜਿੱਦਾਂ ਸਪੋਰਟਸ ਕਰਦੇ ਨੇ ਜਿਹੜੇ ਵੀ ਸਾਈਕਲ 1.5 ਲੱਖ ਦਾ ਲੈ ਦੋ, ਮੁੰਡਾ ਇੰਟਰਵਰਸਿਟੀ ਪੱਕਾ, ਨਾਲ ਦੀ ਨਾਲ ਪੁਲਿਸ ਕਰਾ ਦਾਂਗੇ।
ਹੂੰ ਹੂੰ ਹੂੰ
<laughs> ਉਹ ਵਾਲਾ ਸਿਸਟਮ ਮੈਂ ਸ਼ਾਰਟਕਟ ਯੂਜ਼ ਨਹੀਂ ਕੀਤਾ ਜੀ, ਪਰ ਬਸ ਇਦਾਂ ਦਾ ਪਿਆਰ ਮਿਲਿਆ, ਸਾਰਿਆਂ ਨੇ ਪਸੰਦ ਕੀਤਾ ਜੀ। Then ਇਹ ਵੀ ਨਾਲ ਨਾਲ ਕੰਟੀਨਿਊ ਹੋ ਗਿਆ। ਪਰ ਮੂਵੀਜ਼ ਦੇ ਵਿੱਚ ਤੁਸੀਂ ਦੇਖਿਆ ਹੋਣਾ ਮੈਂ ਸਿਚੁਏਸ਼ਨਲ ਕਮੇਡੀ ਕਰਦਾ, ਐਜ਼ ਅ ਕਮੇਡੀਅਨ ਮੈਂ ਕਦੇ ਵੀ ਨਹੀਂ ਆਇਆ ਜੀ।
ਨਹੀਂ, ਮੇਰਾ ਸਵਾਲ ਤਾਂ ਉੱਥੇ ਹੀ ਖੜਾ ਜੀ ਵੀ ਜੇ ਹਿੱਟ ਹੋਣਾ ਆ ਕਾਮੇਡੀ ਸ਼ੁਰੂ ਕਰ ਦੋ, ਠੀਕ ਆ ਜੀ।
ਜੀ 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 ਨਹੀਂ ਨਹੀਂ ਨਹੀਂ, ਬਿਲਕੁਲ ਮੈਂ ਇਸ ਚੀਜ਼ ਨੂੰ ਮੈਂ ਨਕਾਰਦਾ ਜੀ। ਕਮੇਡੀ ਸ਼ੁਰੂ ਕਰ ਦੋ, ਕਮੇਡੀ ਇੰਨੀ ਸੌਖੀ ਨਹੀਂ ਜੀ। ਮੈਂ ਸਮਝਦਾ ਸੰਜੀਦਾ ਕਰਨ ਨਾਲੋਂ ਕਮੇਡੀ ਸਭ ਤੋਂ ਔਖੀ ਹੈ। ਲੋਕਾਂ ਨੂੰ ਹਸਾਉਣਾ ਅੱਜ ਦੀ ਜਿਹੜਾ ਸਟ੍ਰੈਸ ਭਰੀ ਲਾਈਫ ਹੈ, ਸਭ ਤੋਂ ਔਖਾ ਸਮਝਦਾ ਜੀ ਮੈਂ।
ਤੇ ਵੈਸੇ ਸਹਿਜ ਕਿਹਦੇ ਵਿੱਚ ਮਹਿਸੂਸ ਕਰਦੇ ਹੋ ਜਦੋਂ ਥੀਏਟਰ 'ਚ ਹੀ ਹੁੰਦੇ ਹੋ, ਜਦੋਂ ਫਿਲਮਾਂ 'ਚ ਹੁੰਦੇ ਹੋ, ਜਦੋਂ ਸੀਰੀਅਲਸ ਦੇ ਵਿੱਚ ਹੁੰਦੇ ਹੋ, ਵੈਸੇ ਤੁਹਾਨੂੰ ਕਿਹੜਾ ਪਸੰਦੀਦਾ ਕਿਹੜਾ ਆਪਣਾ?
ਜਦੋਂ ਤਾਂ ਪ੍ਰਾਊਡ ਜਿਹਾ ਫੀਲ ਕਰਦੇ ਜੀ, ਉਹ ਤਾਂ ਤੁਹਾਨੂੰ ਆਬਵੀਅਸਲੀ ਮੈਂ ਫਰੈਂਕਲੀ ਬੋਲਦਾ ਜੀ ਅੱਜ ਵੀ, ਉਹ ਤਾਂ ਹਾਂ ਖੁੱਲਾ ਜਮਾ ਖੁੱਲਾ ਡੁੱਲਾ।
ਹਾਂ, ਖੁੱਲਾ ਡੁੱਲਾ, ਖੁੱਲੇ ਡੁੱਲੇ ਜਵਾਬ ਦਿਓ ਜੀ।
ਉਹ ਤਾਂ ਇਹ ਜੇ ਤੁਸੀਂ ਮੂਵੀਜ਼ ਦੇ ਵਿੱਚ ਜਾ ਕੇ ਥੋੜਾ ਜਿਹਾ ਵੈਨਿਟੀ ਵੈਨ ਖੜੀ ਹੁੰਦੀ ਹੈ ਹਨਾ, ਉੱਥੇ ਜਾ ਕੇ ਮੇਕਅਪ ਕਰਾਓ ਆਪਦਾ, ਨਾਲ ਇੱਕ ਸ਼ਾਟ ਦਿਓ, ਚਲੋ ਥੋੜਾ ਮੋਟਾ ਆਲੇ ਦੁਆਲੇ ਵੀ ਹਨਾ, ਬੰਦਾ ਥੋੜਾ ਜਿਹਾ ਆਪਦੇ ਆਪ ਹੀ ਹਵਾ ਚ ਆ ਜਾਂਦਾ ਹੈ ਨਾ, ਪ੍ਰਾਊਡ ਜਿਹਾ ਫੀਲ ਕਰਦਾ ਵੀ ਠੀਕ ਹੈ ਯਾਰ, ਵੀ ਥੋੜਾ ਜਿਹਾ ਹੋ ਗਿਆ ਠੀਕ ਠਾਕ ਹੈ ਨਾ।
ਪ੍ਰਾਊਡ ਜਿਹਾ ਫੀਲ ਕਰਦਾ ਹੈ।
ਕਈ ਵਾਰੀ ਹੁੰਦਾ ਬੰਦੇ ਨੂੰ, ਕਈ ਵਾਰੀ ਹੋਣਾ ਨਹੀਂ ਚਾਹੀਦਾ। ਤੇ ਜਿਹੜਾ ਸਵਾਦ ਆਉਂਦਾ ਉਹ ਪਰ ਥੀਏਟਰ ਦੇ ਵਿੱਚ ਹੀ ਆਉਂਦਾ ਜੀ। ਉਦੋਂ ਆਪਦੇ ਆਪ ਹੀ ਸਾਰਾ ਕੁਝ ਪ੍ਰਾਪਰਟੀ ਲੱਭਦਾ ਫਿਰਦਾ ਹੁੰਦਾ, ਆਪਦੇ ਆਪ ਪਤਾ ਸ਼ਰਟ ਆਪ ਹੀ ਬਦਲਣੀ ਹੈ, ਕੋਈ ਦੇਣ ਵਾਲਾ ਨਹੀਂ ਤੁਹਾਨੂੰ, ਕੋਈ ਲੈਣ ਵਾਲਾ ਨਹੀਂ, ਆਪਦੇ ਆਪ ਹੀ ਤੁਹਾਨੂੰ ਪਤਾ ਵੀ ਮੇਕਅਪ ਕਰਨਾ ਤੁਸੀਂ ਕਿੱਦਾਂ, 3 ਘੰਟੇ ਤੁਹਾਡੀ ਮੱਤ ਮਰੀ ਹੁੰਦੀ ਹੈ ਜੀ।
ਅੱਛਾ, ਪੰਜਾਬ ਦੇ ਵਿੱਚ ਮੰਨਦੇ ਹੋ ਮਾਹੌਲ ਆਊਗਾ ਕਿ ਜਿਹੜੇ ਸਾਡੇ ਲੋਕ ਹੈਗੇ ਨੇ ਪੈਸੇ ਦੇ ਕੇ ਟਿਕਟਾਂ ਖਰੀਦ ਕੇ ਇੱਥੇ ਆ ਕੇ ਥੀਏਟਰ ਦੇਖਣਗੇ?
100% ਜੀ। ਮੇਰੇ ਹਿਸਾਬ ਨਾਲ ਬਾਹਰ ਤਾਂ ਇਹ ਰੁਝਾਨ ਬਣ ਚੁੱਕਿਆ ਜੀ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਤੇ ਆਸਟ੍ਰੇਲੀਆ ਦੇ ਵਿੱਚ। ਆਸਟ੍ਰੇਲੀਆ ਅਸੀਂ ਹੁਣ ਕਰਨ ਜਾ ਰਹੇ ਹਾਂ ਸ਼ੋਅ। ਇੱਧਰ ਤਾਂ ਰੁਝਾਨ ਬਣ ਚੁੱਕਿਆ ਜੀ ਥੀਏਟਰ ਦਾ, ਅਸੀਂ ਇੰਗਲੈਂਡ ਵੀ ਕੀਤਾ ਸੀਗਾ। ਜਿੱਦਾਂ ਹੁਣ ਆਪਣੇ ਅੰਮ੍ਰਿਤਸਰ ਬੜਾ ਵਧੀਆ ਥੀਏਟਰ ਹੋ ਰਿਹਾ ਜੀ, ਉੱਥੇ ਪਾਰਟਿਕੂਲਰ ਇੱਕ ਆਡੀਅੰਸ ਹੈਗੀ ਹੈ ਜਿਹੜੀ ਪੈਸੇ ਦੇ ਕੇ ਉਹਨਾਂ ਨੂੰ ਥੀਏਟਰ ਦੇਖਣ ਜਾਂਦੀ ਹੈ।
ਹਾਂਜੀ ਹਾਂਜੀ।
ਜੇ ਆਪਾਂ ਵਧੀਆ ਪਰੋਸਾਂਗੇ ਤਾਂ 100% ਮੈਂ ਕਹਿੰਦਾ ਵੀ ਇਹ ਸ਼ੋਰਿਟੀ ਹੈ ਮੇਰੀ ਵੀ 100% ਇਹ ਕਾਮਯਾਬ ਹੋਵਾਂਗੇ ਤੇ ਜ਼ਰੂਰ ਦੇਖਣ ਆਉਣਗੇ ਜੀ।
ਅੱਛਾ, ਪੰਜਾਬੀ 'ਚ ਫਿਲਮਾਂ ਬਣਾਉਣੇ ਵਾਲੇ ਬੜੇ ਗਿਣਵੇਂ ਜਿਹੇ ਬੰਦੇ ਨੇ ਜੀ, ਦੋ ਤਿੰਨ ਕੁ।
ਜੀ
ਇੱਧਰਲੇ ਪਾਸੇ ਨੂੰ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਹੈਗੀ, ਉਹਦਾ ਕੀ ਰੀਜ਼ਨ ਮੰਨਦੇ ਹੋ?
ਨਹੀਂ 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 ਨਹੀਂ, ਬਹੁਤ ਜ਼ਿਆਦਾ ਨਹੀਂ ਜੀ, ਤੁਹਾਡਾ ਇਹ ਮੇਰੇ ਖਿਆਲ ਤੁਹਾਡੇ ਕੋਲ ਰੋਂਗ ਇਨਫੋਰਮੇਸ਼ਨ ਹੈ। ਬਹੁਤ ਜ਼ਿਆਦਾ ਬਣਾਉਣ ਵਾਲੇ ਨੇ, ਉਹਨਾਂ ਚੋਂ 3-4 ਉੱਭਰ ਕੇ ਉੱਪਰ ਆ ਰਹੇ ਨੇ ਜੀ।
ਹਿੱਟ ਦੋ ਤਿੰਨ ਕੇ ਬੰਦੇ ਹੈਗੇ ਨੇ ਜਿਨ੍ਹਾਂ ਦੀਆਂ ਫਿਲਮਾਂ ਚੱਲਦੀਆਂ, ਬਾਕੀ ਤਾਂ ਜੀ ਉਹ ਧੂੜ 'ਚ ਟੱਟੂ ਭਜਾਈ ਫਿਰਦੇ ਨੇ।
ਨਹੀਂ, ਐਕਚੁਅਲੀ ਉਹਨਾਂ ਨੇ ਐਕਚੁਅਲੀ ਹੁਣ ਇਹ ਚੱਕਰ ਹੈ ਜੀ, ਜਿੱਦਾਂ ਤੁਹਾਨੂੰ ਇੱਕ ਬਜਟ ਮਿਲ ਜਾਂਦਾ ਹੈ, ਮੈਂ ਤਾਂ ਇਹੀ ਕਹੂੰਗਾ ਅੱਜ ਵੀ ਇੱਕ ਬਜਟ ਮਿਲ ਜਾਂਦਾ ਜਦੋਂ ਤੁਸੀਂ ਉਹਦੇ ਵਿੱਚੋਂ ਤੁਸੀਂ ਆਪਦਾ ਸੋਚਦੇ ਹੋ ਕਿ ਨਹੀਂ ਤੁਹਾਨੂੰ ਸਾਰੇ ਲਾਈਫ 'ਚ ਚਾਂਸ ਨਹੀਂ ਮਿਲਿਆ ਹੁੰਦਾ ਔਰ ਕਾਫੀ ਟਾਈਮ ਦੀ ਤੁਹਾਡੀ ਸਟਰਗਲ ਹੁੰਦੀ ਹੈ, ਉਹ ਤੁਸੀਂ ਫਸਟ ਟਾਈਮ ਹੀ ਆਪਦਾ ਬਾਹਰ ਕੱਢਣ ਨੂੰ ਜ਼ਿਆਦਾ ਫਿਰਦੇ ਹੁੰਦੇ ਹੋ, ਫਿਰ ਤੁਸੀਂ ਮੂਵੀ ਨਹੀਂ ਵਧੀਆ ਬਣਾ ਸਕਦੇ।
ਖੁੱਲਾ ਡੁੱਲਾ ਕਹਾਂ ਜੇ ਮੈਂ।
ਮੈਂ ਸਮਝਦਾ ਵੀ ਫਿਲਹਾਲ ਸਾਰਾ ਪ੍ਰੋਡਕਟ ਦੇ ਵਿੱਚ ਪਾ ਦਿਓ, ਜਿੰਨਾ ਕੁ ਤੁਹਾਡਾ ਰੋਟੀ ਤੋਰੀ ਫੁਲਕਾ ਚੱਲਦਾ ਉਹ ਅੱਡ ਚਲਾਓ। ਜਿਹੜਾ ਮੇਨ ਮਕਸਦ ਹੈ, ਇੱਕ ਮੇਨ ਤੁਹਾਡੀ ਸਕਰੀਨ ਪਲੇ ਹੈ ਜਾਂ ਸਟੋਰੀ ਹੈ, ਟੈਕਨੀਸ਼ੀਅਨ ਵਧੀਆ ਲੈ ਕੇ ਜਿਹੜੀ ਮੂਵੀ ਬਣਾਊ, ਉਹ ਤਾਂ ਕਾਮਯਾਬ ਹੋਈ ਹੋਈ ਹੈ ਜੀ।
ਅੱਛਾ, ਅਗਲੇ 5 ਸਾਲ ਪੰਜਾਬੀ ਫਿਲਮਾਂ ਦੇ ਕਿਸ ਤਰ੍ਹਾਂ ਦੇਖਦੇ ਹੈਗੇ ਹੋ?
ਕਮਾਲ ਦੇ ਜੀ, ਕਮਾਲ ਦੇ। ਤੁਹਾਡੇ ਸਾਹਮਣੇ ਦੇਖੋ ਰਿਕਾਰਡ ਬੀਟ ਹੁੰਦੇ ਤੇ ਦੇਖੋ, ਤੇ ਓਵਰਸੀਜ਼ ਵੀ ਜਦੋਂ ਤੁਹਾਨੂੰ ਦੱਸਿਆ ਵੀ ਐਡੀ ਗ੍ਰੋਸ ਕਰਨ ਲੱਗੇ ਮੂਵੀ, ਮੇਰੇ ਹਿਸਾਬ ਨਾਲ ਹਿੰਦੀ ਦੇ ਤੁਸੀਂ ਦੇਖਿਆ ਵੀ ਆਪਣੇ ਜਿੰਮੀ ਸ਼ੇਰਗਿੱਲ ਹੁਣੀ ਪੰਜਾਬੀ ਮੂਵੀ ਨੂੰ ਹੁਣ ਬੜੀ ਤਰਜੀਹ ਦਿੰਦੇ ਨੇ। ਤੇ ਮੈਂ ਸਮਝਦਾ ਵੀ ਹੋਰ ਵੀ ਜਿਹੜੇ ਪੰਜਾਬੀ ਕਲਾਕਾਰ ਨੇ, ਮੈਂ ਤਾਂ ਇੱਥੋਂ ਤੱਕ ਵੀ ਚਾਹੁੰਦਾ ਜਿੱਦਾਂ ਬੌਬੀ ਜੀ ਹੁਣੀ ਵੀ ਤੇ ਸੋਨੂ ਸੂਦ ਹੁਣੀ, ਜਿੱਦਾਂ ਆਪਣੇ ਅੱਜ ਕੱਲ੍ਹ ਹਿੱਟ ਸਟਾਰ ਨੇ ਜੀ ਹਿੰਦੀ ਦੇ, 100% ਆ ਵੀ 5 ਸਾਲਾਂ ਦੇ ਵਿੱਚ ਉਹਨਾਂ ਨੂੰ ਇੱਥੇ ਵੀ ਆਪਾਂ ਦੇਖਾਂਗੇ।
ਹੂੰ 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 ਸਨੀ ਦਿਓਲ ਹੋਰੀ ਤਾਂ ਜੀ ਪਾਗੇ ਬੰਨ੍ਹ ਕੇ ਰੱਖਣ ਲੱਗ ਗਏ ਹੁਣ, ਕਿਉਂਕਿ ਉਹਨਾਂ ਦੀ ਫਿਲਮ ਆ ਰਹੀ ਹੈ ਨੇ।
ਬਿਲਕੁਲ ਬਿਲਕੁਲ, ਜੱਟ ਜੰਮਲਾ ਪਗਲਾ ਦੀਵਾਨਾ, ਬਿਲਕੁਲ ਬਿਲਕੁਲ ਜੀ,
ਹਾਂਜੀ ਹਾਂਜੀ, ਉਹ ਮੈਨੂੰ ਲੱਗਦਾ ਇੱਕ ਬਹੁਤ ਵੱਡੀ ਗੱਲ ਹੈਗੀ ਹੈ, ਕਿਉਂਕਿ ਪੰਜਾਬੀ ਜਿਹੜੇ ਹੈਗੇ ਨੇ ਸਭ ਤੋਂ ਵੱਡੀ ਆਡੀਅੰਸ ਬਾਲੀਵੁੱਡ ਦੀ ਵੀ ਔਰ ਸਾਡੀ ਤਾਂ ਹੋਣੀ ਹੋਣੀ ਹੈ, ਇੱਧਰ ਤਾਂ ਹੋਣੀ।
ਬਹੁਤ ਵੱਡੀ ਗੱਲ। ਐਗਜ਼ੈਕਟਲੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ
ਅੱਛਾ, ਇੱਕ ਹੋਰ ਅਹਿਮ ਸਵਾਲ ਹੈ ਜੀ ਇਸ ਮੰਚ ਦੇ ਉੱਤੇ। ਤੁਸੀਂ ਜਦੋਂ ਫਿਲਮਾਂ ਕਰ ਰਹੇ ਹੁੰਦੇ ਹੋ, ਤੁਸੀਂ ਜਦੋਂ ਥੀਏਟਰ ਕਰ ਰਹੇ ਹੁੰਦੇ ਹੈਗੇ ਹੋ, ਸੈਲਫ ਐਨਾਲਿਸਿਸ ਅਸੀਂ ਕਰਦੇ ਹੈਗੇ ਕਿ ਅਸੀਂ ਕਿਹੜਾ ਕੰਮ ਵਧੀਆ ਕੀਤਾ ਹੈਗਾ, ਲੋਕ ਉਸ ਨੂੰ ਕਿਸ ਤਰ੍ਹਾਂ ਪਸੰਦ ਕਰ ਰਹੇ ਨੇ, ਕਿਸ ਤਰ੍ਹਾਂ ਲੈ ਰਹੇ ਨੇ, ਅਸੀਂ ਸੈਲਫ ਐਨਾਲਿਸਿਸ ਤਾਂ ਕਰਦੇ ਹਾਂ, ਪਰ ਕਦੇ ਤੁਸੀਂ ਇਹ ਮਹਿਸੂਸ ਕੀਤਾ ਕਿ ਜਿਹੜਾ ਸਾਹਮਣੇ ਵਾਲਾ ਕਲਾਕਾਰ ਆ ਮੇਰੇ ਤੋਂ ਵਧੀਆ ਕਰ ਰਿਹਾ, ਮੈਂ ਉਹਨੂੰ ਕਾਪੀ ਕਰਾਂ?
ਜੀ। ਜੀ ਜੀ।
ਇਹੋ ਜਿਹਾ ਕੋਈ ਨਾਮ ਹੈ ਜਿਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹੋ?
ਕਾਪੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ ਮੈਂ, ਫਰੈਂਕਲੀ ਤੁਹਾਨੂੰ ਦੱਸਾਂ, ਮੈਂ ਬਹੁਤ ਜ਼ਿਆਦਾ ਕੰਮ ਨਹੀਂ ਕੀਤਾ ਪੰਜਾਬੀ ਸਿਨੇਮਾ ਦੇ ਵਿੱਚ, ਤੇ ਸੀਰੀਅਲ ਦੇ ਵਿੱਚ ਮੈਂ ਕਾਫੀ ਕੰਮ ਕੀਤਾ ਜੀ। ਉਹ ਤੁਹਾਨੂੰ ਦੱਸਿਆ ਵੀ ਉਹੀ ਮੇਰੀ ਆਬਜ਼ਰਵੇਸ਼ਨ ਹੁੰਦੀ ਹੈ, ਜੇ ਮੈਂ ਕਈ ਵਾਰੀ ਬੰਦੇ ਦੇ ਅੰਦਰ ਹੀ ਇੰਨੇ ਕਰੈਕਟਰਸ ਪਏ ਹੁੰਦੇ ਨੇ ਜੀ। ਜਿੱਦਾਂ ਤੁਸੀਂ ਸੋਚ ਲਓ ਵੀ ਤੁਹਾਡਾ, ਜਿੱਦਾਂ ਮੈਂ ਸੋਚਦਾ ਮੇਰੇ ਘਰੇ ਕਿਸੇ ਦੀ ਡੈਥ ਹੋ ਗਈ ਤਾਂ ਉਦੋਂ binnu dhillon ਕਿੱਦਾਂ ਦਾ ਹੋਊਗਾ, ਠੀਕ ਹੈ।
ਹੂੰ ਹੂੰ
ਜੇ ਤੁਹਾਨੂੰ ਕੋਈ ਇਦਾਂ ਹਰਟ ਕਰੇ, ਇਦਾਂ ਦੀ ਤੁਹਾਨੂੰ ਗੱਲ ਕਹਿਤੀ, ਉਦੋਂ binnu dhillon ਗੁੱਸੇ 'ਚ ਕਿੱਦਾਂ ਦਾ ਹੋਊਗਾ, ਹਨਾ ਜੀ।
ਹੂੰ ਹੂੰ
ਜੇ ਕੋਈ ਹਾਸਾ ਠੱਠਾ ਕਰਦਾ ਤਾਂ ਉਹ ਬਿੰਨੂ ਆਪ ਹੀ ਕਿੱਦਾਂ ਦਾ ਕਰੂਗਾ, ਹਨਾ। ਹਜੇ ਮੈਂ ਇੰਨੀਆਂ ਜ਼ਿਆਦਾ ਮੂਵੀਜ਼ ਨਹੀਂ ਕੀਤੀਆਂ ਮੈਨੂੰ ਕਿਸੇ ਦੀ ਕਾਪੀ ਕਰਨ ਦੀ ਉਹ ਪਵੇ, ਹਨਾ ਜੀ। ਹਾਂ, ਡਾਇਲੋਗ ਡਿਲੀਵਰੀ ਜ਼ਰੂਰ ਹੁੰਦੀ ਹੈ, ਜਾਂ ਅੱਖਾਂ, ਤੁਸੀਂ ਵੀ ਅੱਖਾਂ ਉਹਨੇ ਉਹ ਫਲਾਣੇ ਡਾਇਲੋਗ ਤੇ ਕਿੱਦਾਂ ਯੂਜ਼ ਕੀਤੀਆਂ ਸੀ ਯਾਰ, ਬੜਾ ਵਧੀਆ ਜੈਸਚਰ ਸੀ ਉਹਦਾ, ਉਹ ਬਾਡੀ ਲੈਂਗੁਏਜ ਕਿੱਦਾਂ ਦੀ ਸੀ ਇੱਕ, ਹਨਾ, ਉਹ ਤੁਸੀਂ ਕਾਪੀ ਕਰਨ ਦੀ ਕਈ ਵਾਰੀ ਕੋਸ਼ਿਸ਼ ਕਰ ਲੈਂਦੇ ਹੋ।
ਹੂੰ ਹੂੰ ਚਲੋ ਸਮਾਂ ਘੱਟ ਆ ਜੀ, ਇੱਕ ਅੰਤਿਮ ਸਵਾਲ, ਕਾਪੀ ਕਰਨ ਦੀ ਗੱਲ ਚੱਲ ਰਹੀ ਹੈ ਜੀ, ਕਿਹਨੂੰ ਕਾਪੀ ਕਰਨਾ ਚਾਹੋਗੇ ਜੇ ਕਦੇ ਮੌਕਾ ਮਿਲਿਆ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚੋਂ?
ਜੀ ਜੀ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜੀ ਮੈਂ ਹੁਣ ਕਾਪੀ ਕਿਹਨੂੰ ਕਵਾਂ ਜੀ? ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਤਾਂ ਜੀ ਹੁਣ ਮੈਂ ਐਕਚੁਅਲੀ ਪੰਜਾਬੀ ਦੇ
ਐਡਾ ਔਖਾ ਸਵਾਲ ਨਹੀਂ ਜੀ, ਮੈਂ ਤਾਂ ਕਿਹਾ ਸੀ ਮੈਂ ਕਹੂੰਗਾ, ਤੁਸੀਂ ਨਾਲ ਦੀ ਨਾਲ ਕਹਿ ਦੋਗੇ ਮੇਹਰ ਮਿੱਤਲ।
ਨਹੀਂ, ਮੈਂ ਐਕਚੁਅਲੀ ਕਾਮੇਡੀ ਵਾਲੇ ਪਾਸੇ ਜ਼ਿਆਦਾ ਨਹੀਂ ਜਾਣਾ ਚਾਹੁੰਦਾ ਜੀ। ਫਰੈਂਕਲੀ ਤੁਹਾਨੂੰ ਦੱਸਾਂ, ਮੈਂ ਜਿੰਨੇ ਵੀ ਕੀਤੇ ਨੇ ਤੁਹਾਡੇ ਸਾਹਮਣੇ, ਜਿੰਨੇ ਵੀ ਰੋਲਸ ਕੀਤੇ ਨੇ ਉਹ ਸਾਰੇ ਨੈਗੇਟਿਵ ਕੀਤੇ ਨੇ ਜੀ।
ਹੂੰ ਹੂੰ
ਪਰ ਮੈਂ ਥੀਏਟਰ ਦੇ ਵਿੱਚ ਜਾਂ ਉੱਦਾਂ ਜਿਹੜੇ ਤੁਸੀਂ ਦੇਖਿਆ, ਜਿੱਦਾਂ ਥੀਏਟਰ ਤੋਂ ਗੱਲ ਸ਼ੁਰੂ ਹੋਈ ਸੀ, ਨਸੀਰੁਦੀਨ ਸ਼ਾਹ ਹੋਣੀ, ਓਮਪੁਰੀ ਜੀ, ਉਹ ਵੀ ਪੰਜਾਬੀ ਸਿਨੇਮਾ ਤੋਂ ਗਏ ਨੇ ਜੀ।
ਹਾਂਜੀ ਹਾਂਜੀ।
ਤਾਂ ਮੈਂ ਉਹਨਾਂ ਨੂੰ ਕਾਪੀ ਕਰਨੀ ਜ਼ਰੂਰ ਚਾਹੂੰਗਾ, ਉਹਨਾਂ ਦੀ ਡਾਇਲੋਗ ਡਿਲੀਵਰੀ ਤੇ ਉਹਨਾਂ ਦੇ gesture, body language totally different ਹੁੰਦਾ। ਜੇ ਰੱਬ ਕਦੇ ਚਾਹੇ ਤਾਂ ਉਹਨਾਂ ਦੇ ਕਦਮਾਂ ਜੋਗਾ ਬਣਾ ਦੇ, ਉਹਨਾਂ ਦੇ ਪੈਰਾਂ ਜੋਗਾ ਬਣਾ ਦੇ ਜੀ।
ਚਲੋ ਚਲੋ ਬਾਈ ਜੀ, ਸਾਡੀਆਂ ਜਿਹੜੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ। ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਤੁਸੀਂ ਬਾਲੀਵੁੱਡ ਦੇ ਵਿੱਚ ਵੀ ਜਾ ਕੇ ਤਰੱਕੀ ਹਾਸਲ ਕਰੋ। ਇਸ ਮੰਚ ਤੇ ਆਏ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ, thank you so much.
ਸੋ ਦਰਸ਼ਕੋ, ਤੁਹਾਨੂੰ ਸਾਡੀ ਅੱਜ ਦੀ ਮੁਲਾਕਾਤ ਕਿਹੋ ਜਿਹੀ ਲੱਗੀ?